ਯਾਰ ਸਾਰੀ ਮਹਾਰਾ ਚੌਕਾ ਕਰ ਬਲਾਈ ਚੌਪਦੇ ਇੱਕ ਕੋ ਅੰਕ ਸਵਾਗੁਰੂ ਵਰਸਾਦਰ ਮੇਰਾ ਜੀ ਅਰਤੁ ਨਾਮ ਮਾਰ ਬਸਿਆ ਜਾਣ ਜਾਣ ਵੇ ਕੇਲ ਬੇ ਕਾ ਦੁਖੀ ਉਤਾਰੇ ਵਰਨਾ ਨੂੰ ਦਿਓ ਰਿ ਬਿਦਾਂਥਾ ਮਰਨਾ ਨਾਮ ਤੇ ਆ ਰਣਨਾਥ ਮੇਰੇ ਮਾਲਕ ਆਦੇ ਰਾਮ ਨਾਮ ਸਾ ਪੀ ਅਰਥਾ ਵਰੂਰਾ ਹਰਿ ਨਾ ਤੁੜਾਇਆ ਗਿਰਨਾ ਨਾਮ ਜੀ வே क्यूाल ਜਨ ਦੇ ਚਾ ਜਨ ਗਾਣ ਕਲਾ ਮਲਾ ਉੱਚਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ